ਉਸ ਵੇਲੇ ਧਰਤੀ ਵੀ ਮੈਨੂੰ ਲੱਗਦਾ ਪਾਟ ਗਈ ਹੋਣੀ ਤੇ ਅਸਮਾਨ ਵੀ ਹਿੱਲ ਗਿਆ ਹੋਣਾ ਵੀ ਇੰਨਾ ਤਸ਼ੱਦਦ ਹੋਇਆ, ਇੰਨਾ ਜ਼ੁਲਮ ਹੋਇਆ। ਤੇ ਕਿਵੇਂ ਉਸ ਸਮੇਂ ਦਾ ਬੁੱਚੜ ਘੋਟਣਾ, ਕਿਵੇਂ ਉਹਨਾਂ ਨੂੰ 180 ਡਿਗਰੀ ਤੇ ਚੱਡੇ ਪਾੜੇ ਜਾਂਦੇ ਉਹਨਾਂ ਦੇ ਪਹਿਲਾਂ ਲਿਆ ਕੇ, ਫਿਰ ਨੰਗਾ ਕਰਕੇ ਠੰਡ ਜਨਵਰੀ ਦੇ ਮਹੀਨੇ ਪੁੱਠਾ ਲਮਕਾ ਦਿੱਤਾ ਜਾਂਦਾ, ਟੰਗ ਦਿੱਤਾ ਜਾਂਦਾ। ਜਦੋਂ ਬਾਹਰ ਸਿੱਟੇ ਪਏ ਹੁੰਦੇ ਜਥੇਦਾਰ ਭਾਈ ਗੁਰਦੇਵ ਸਿੰਘ ਕਾਉਂਕੇ ਤੇ ਕਿਤੇ ਗੁਰਮੀਤ ਸਿੰਘ ਜਿਹੜਾ ਇੰਸਪੈਕਟਰ ਫੜ ਕੇ ਲਿਆ, ਉਹਦੇ ਮਨ 'ਚ ਕਦੇ ਦਇਆ ਆਉਂਦੀ ਹੈ ਤੇ ਉਹ ਕਿਵੇਂ ਉਹਦੇ ਕੱਪੜਾ ਦੇ ਦਿੰਦਾ ਜਾਂ ਹੀਟਰ ਲਾ ਦਿੰਦਾ। ਤੇ ਜਦੋਂ ਬੁੱਚੜ ਘੋਟਣਾ ਆਉਂਦਾ, ਕਿਵੇਂ ਉਹਨੂੰ ਲੱਤ ਮਾਰ ਕੇ ਹੀਟਰ ਪਰੇ ਸਿੱਟਦਾ ਤੇ ਕਿਵੇਂ ਉਹਦਾ ਕੱਪੜਾ ਲਾਹ ਕੇ ਤੇ ਕਿਵੇਂ ਉਹ ਠੁੱਡੇ ਮਾਰਨੇ ਸ਼ੁਰੂ ਕਰਦਾ ਕਿ ਜਦੋਂ ਖੂਨ ਚੱਲਦਾ ਤੇ ਕਿਵੇਂ ਹੱਸ ਹੱਸ ਕੇ ਬੁੱਚੜ ਜਿਹੜਾ ਉਹ ਹਾਸਾ ਹੱਸਦਾ ਕਿ ਦੇਖੋ ਤੁਹਾਡਾ ਜਥੇਦਾਰ ਕਿਵੇਂ ਉਹਦਾ ਪਿਸ਼ਾਬ ਨਿਕਲ ਗਿਆ। ਉੱਥੇ ਕੋਈ ਪੁਲਿਸ ਵਾਲਾ ਕਹਿੰਦਾ ਕਿ ਪਿਸ਼ਾਬ ਨਹੀਂ ਜੀ, ਖੂਨ ਚੱਲ ਪਿਆ। ਉਹਦਾ ਦੋਸ਼ੀ ਹੈਗੇ, ਸਭ ਤੋਂ ਵੱਡਾ ਦੋਸ਼ੀ ਉਹ ਬਾਦਲ ਗੱਦਾਰ। ਪਹਿਲੀ ਵਾਰੀ ਬਾਦਲ ਇਹਨੂੰ ਟਾਲਾ ਮਾਰ ਦਿੰਦਾ ਕਿ ਕੋਈ ਗੱਲ ਨਹੀਂ, ਦੇਖਦੇ ਆਂ। ਬਾਦਲ ਕਹਿੰਦਾ ਪਤਾ ਕੀ ਆ ਉਸ ਵੇਲੇ ਇਹਨਾਂ ਨੂੰ, ਕਹਿੰਦਾ ਯਾਰ ਮੈਥੋਂ ਤਾਂ ਪਹਿਲਾਂ ਹੀ ਜਿਹੜਾ ਆਹ ਜਸਵੰਤ ਸਿੰਘ ਖਾਲੜਾ ਵਾਲਾ ਮਸਲਾ ਨਹੀਂ ਲੋਟ ਆ ਰਿਹਾ, ਇਹ ਮੇਰੇ ਗਲ ਪਿਆ ਹੋਇਆ, ਤੁਸੀਂ ਨਵਾਂ ਬਖੇੜਾ ਖੜਾ ਕਰੀ ਜਾਂਦੇ ਹੋ। ਇਹ ਬਾਦਲ ਦੀ ਉਸ ਸਮੇਂ ਦੀ ਸ਼ਬਦਾਵਲੀ ਹੈ। ਇਹ ਪੰਜ ਮੈਂਬਰਾਂ ਨੂੰ ਜਿਹੜੇ ਮਿਲਣ ਜਾਂਦੇ ਆ ਨੂੰ ਭਾਈ ਜਥੇਦਾਰ ਗੁਰਦੇਵ ਸਿੰਘ ਜਥੇਦਾਰ ਕਾਉਂਕੇ ਦੀ ਜਿਹੜੀ ਸ਼ਹਾਦਤ ਹੋਈ, ਜਿਹਦੇ ਤੇ ਜਿਹੜਾ ਉੱਥੇ ਤਸ਼ੱਦਦ ਹੋਇਆ ਉਹਨੂੰ ਲੈ ਕੇ, ਤੇ ਦੁਬਾਰਾ ਮੀਟਿੰਗ ਦੇ ਵਿੱਚ ਇਹ 15 ਦਿਨਾਂ ਦਾ ਟਾਈਮ ਦਿੰਦੇ ਆ ਕਿ ਬਾਦਲ ਸਾਹਿਬ 15 ਦਿਨਾਂ ਦੇ ਵਿੱਚ ਤੁਸੀਂ ਇਹਦੇ ਤੇ ਕਾਰਵਾਈ ਕਰੋ ਤੇ ਨਹੀਂ ਅਸੀਂ ਇਸ ਮਸਲੇ ਨੂੰ ਲੈ ਕੇ ਹਾਈ ਕੋਰਟ ਜਾਵਾਂਗੇ। 2014 ਦੇ ਵਿੱਚ ਘੋਟਣੇ ਦੀ ਮੌਤ ਹੁੰਦੀ ਆ ਤੇ ਜਿਹੜੇ ਰਾਗੀ ਸਿੰਘ ਹੁੰਦੇ ਨੇ ਕੀਰਤਨ ਕਰਨ ਵਾਲੇ ਜਾਂ ਜਿਨ੍ਹਾਂ ਨੇ ਗ੍ਰੰਥੀ ਸਿੰਘ ਜਿਨ੍ਹਾਂ ਨੇ ਭੋਗ ਦੀ ਰਸਮ ਅਦਾ ਕਰਨੀ ਹੁੰਦੀ ਹੈ, ਉਹ ਜਵਾਬ ਦੇ ਦਿੰਦੇ ਆ ਵੀ ਅਸੀਂ ਘੋਟਣੇ ਦੀ ਅੰਤਿਮ ਅਰਦਾਸ ਜਿਹੜੀ ਹੁੰਦੀ ਹੈ ਉਹ ਨਹੀਂ ਕਰਾਂਗੇ। ਤਾਂ ਭਾਈ ਬਲਦੇਵ ਸਿੰਘ ਵਡਾਲਾ ਦੇ ਉੱਤੇ ਬਾਦਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਦਬਾਅ ਬਣਾ ਕੇ ਘੋਟਣੇ ਦੀ ਅੰਤਿਮ ਅਰਦਾਸ ਜਿਹੜੀ ਕਰਾਉਣ ਲਈ ਦਬਾਅ ਪਾਉਂਦੇ ਆ ਵੀ ਜਿਹੜੇ ਘੋਟਣੇ ਨੇ ਐਡਾ ਵੱਡਾ ਤਸ਼ੱਦਦ ਕੀਤਾ ਹੋਵੇ ਉਹਨੂੰ ਬਚਾਉਣ ਲਈ ਪਹਿਲਾਂ ਬਾਦਲ ਨੇ ਜ਼ੋਰ ਲਾਇਆ। ਕਮੇਟੀਆਂ ਜਿਹੜੀਆਂ ਬਣਾਈਆਂ, ਉਹ ਜਿਹੜੀ ਕਮੇਟੀ 'ਚ ਮਾੜੀ ਮੋਟੀ ਬੀਬੀ ਤਿਵਾੜੀ ਨੇ ਰਿਪੋਰਟ ਦਿੱਤੀ, ਉਹਨੂੰ ਫਸਾਉਣ ਦੀ ਕੋਸ਼ਿਸ਼ ਕੀਤੀ, ਉਸ ਬੀਬੀ ਤੋਂ ਇਲਜ਼ਾਮ ਲਵਾ ਕੇ ਉਹਤੇ ਛੇੜਛਾੜ ਦੀ। ਨਵੀਂ ਕਮੇਟੀ ਬਣਾ ਕੇ ਦੋ ਮੈਂਬਰੀ, ਉਹਦੇ ਵਿੱਚ ਉਹ ਸਾਰੇ ਬੰਦੇ ਪਾਕ ਸਾਫ ਬਰੀ ਕਰਾਤੇ। ਹਲੇ ਸੁਖਬੀਰ ਸਿੰਘ ਕਹਿੰਦਾ ਕਿ ਸਾਥੋਂ ਜਾਣੇ ਅਣਜਾਣੇ 'ਚ ਹੋਈਆਂ ਗਲਤੀਆਂ ਦੀ ਅਸੀਂ ਮਾਫੀ ਮੰਗਦੇ ਆਂ। ਉਹ ਤੇਰੇ ਪਿਓ ਨੇ ਸੁਖਬੀਰ ਸਿੰਘ ਗਲਤੀਆਂ ਨਹੀਂ, ਬੱਜਰ ਗੁਨਾਹ ਕੀਤੇ ਆ, ਜਿਨ੍ਹਾਂ ਦੀ ਉਹ ਪ੍ਰਮਾਤਮਾ ਦੀ ਦਰਗਾਹ ਦੇ ਵਿੱਚ ਵੀ ਤੁਹਾਨੂੰ ਮਾਫੀ ਨਹੀਂ ਮਿਲਣੀ। ਦੇਣ ਜਵਾਬ ਦੇਵੇ ਸੁਖਬੀਰ ਬਾਦਲ ਜਵਾਬ ਵੀ ਆ ਜਥੇਦਾਰ ਕਾਉਂਕੇ ਵਾਲੀ ਰਿਪੋਰਟ ਮੇਰੇ ਪਿਓ ਬਾਦਲ ਨੇ ਦੱਬੀ ਕਿਉਂ ਸੀ, ਕਿਉਂ ਬੀਬੀ ਤਿਵਾੜੀ ਨੂੰ ਫਸਾਇਆ ਗਿਆ, ਕਿਉਂ ਬਲਦੇਵ ਸਿੰਘ ਵਡਾਲਾ ਉੱਤੇ ਦਬਾਅ ਬਣਾਇਆ ਗਿਆ ਉਹਦੀ ਅਰਦਾਸ ਕਰਨ ਦੇ ਲਈ ਘੋਟਣੇ ਦੀ।
ਕਿਉਂ ਸੁਮੇਧ ਸੈਣੀ ਨੂੰ ਬਚਾਇਆ ਗਿਆ? ਕਿਉਂ ਜਵਾਹਰ ਲਾਲ ਵਰਗਿਆਂ ਨੂੰ ਟਿਕਟਾਂ ਦਿੱਤੀਆਂ ਗਈਆਂ? ਇਹਨਾਂ ਦਾ ਇੱਕ ਗੁਨਾਹ, ਇਹਨਾਂ ਦੇ ਹਜ਼ਾਰਾਂ ਗੁਨਾਹ ਨੇ ਇਹਨਾਂ ਗੱਦਾਰਾਂ ਦੇ।
ਜਥੇਦਾਰ ਗੁਰਦੇਵ ਸਿੰਘ ਕਾਉਂਕੇ ਦੀ ਸ਼ਹਾਦਤ ਦੀ ਗੱਲ ਜਾਂ ਉਹਨਾਂ ਦੇ ਨਾਲ ਕਿਵੇਂ ਤਸ਼ੱਦਦ ਹੋਇਆ, ਉਹ ਸਾਰੀ ਗੱਲਬਾਤ ਇੱਕ ਵਾਰ ਫਿਰ ਤੁਰੀ ਹੈ, ਕਿਉਂਕਿ ਬੀਪੀ ਤਿਵਾੜੀ ਹੋਰਾਂ ਦੀ ਜਿਹੜੀ ਰਿਪੋਰਟ ਹੈ ਉਹ ਸਾਹਮਣੇ ਆਉਂਦੀ ਹੈ। 1999 ਤੋਂ ਕਹਿੰਦੇ ਆ ਜੀ ਵੀ ਬੀਪੀ ਤਿਵਾੜੀ ਨੇ ਆਪਣੀ ਰਿਪੋਰਟ ਦੇ ਦਿੱਤੀ ਸੀਗੀ, ਸੌਂਪ ਦਿੱਤੀ ਸੀ ਸਰਕਾਰ ਨੂੰ, ਪਰ ਉਹ ਦੱਬੀ ਰੱਖੀ ਗਈ। 1998 ਦੇ ਵਿੱਚ ਜਾਂਚ ਕਮੇਟੀ ਬਿਠਾਈ ਜਾਂਦੀ ਹੈ ਤੇ 1999 ਦੇ ਵਿੱਚ ਰਿਪੋਰਟ ਤਿਆਰ ਹੋ ਜਾਂਦੀ ਹੈ। ਤਾਂ ਰਿਪੋਰਟ ਹੁਣ 40 ਸਾਲਾਂ ਬਾਅਦ ਇਸ ਉੱਤੇ ਫਿਰ ਗੱਲ ਤੁਰੀ ਹੈ। ਗੱਲਬਾਤ ਕਰਦੇ ਹਾਂ। ਲੱਖੇ ਬਾਈ, ਕਿਵੇਂ ਦੇਖਦੇ ਹੋ ਅੱਜ ਇੱਕ ਵਾਰ ਫਿਰ ਤੋਂ ਜਥੇਦਾਰ ਭਾਈ ਗੁਰਦੇਵ ਸਿੰਘ ਕਾਉਂਕੇ ਹੋਰਾਂ ਦਾ ਨਾਮ ਆਉਂਦਾ ਹੈ ਸੁਰਖੀਆਂ ਦੇ ਵਿੱਚ?
ਜਿਸ ਤਰ੍ਹਾਂ ਦੇ ਨਾਲ ਜਗਦੀਪ, ਜਥੇਦਾਰ ਗੁਰਦੇਵ ਸਿੰਘ ਕਾਉਂਕੇ ਦੀ ਸ਼ਹਾਦਤ ਦੀ ਕਹਾਣੀ ਤੇ ਤਸ਼ੱਦਦ ਦੀ ਕਹਾਣੀ ਸਾਹਮਣੇ ਆਈ ਹੈ, ਮੈਂ ਕਹਿੰਦਾ ਯਾਰ ਰੂਹ ਕੰਬ ਉੱਠਦੀ ਆ। ਉਸ ਵੇਲੇ ਧਰਤੀ ਵੀ ਮੈਨੂੰ ਲੱਗਦਾ ਪਾਟ ਗਈ ਹੋਣੀ ਤੇ ਅਸਮਾਨ ਵੀ ਹਿੱਲ ਗਿਆ ਹੋਣਾ ਵੀ ਇੰਨਾ ਤਸ਼ੱਦਦ ਹੋਇਆ, ਇੰਨਾ ਜ਼ੁਲਮ ਹੋਇਆ ਉਸ ਇਨਸਾਨ ਦੇ ਨਾਲ। ਉਹ ਆਪਾਂ ਸਾਰਿਆਂ ਨੇ ਵੱਖ-ਵੱਖ ਚੈਨਲਾਂ ਦੇ ਉੱਤੇ ਉਹਦੇ ਪਰਿਵਾਰ ਦੀ ਗੱਲਬਾਤ ਵੀ ਸੁਣੀ ਆ। ਆਪਾਂ ਭਾਈ ਦਰਸ਼ਨ ਸਿੰਘ ਅਠੂਰ ਵਾਲੇ ਜਿਹੜੇ ਉਸ ਸਮੇਂ ਦੇ ਮੌਕੇ ਦੇ ਗਵਾਹ ਹੈ, ਜਿਨ੍ਹਾਂ ਦੇ ਸਾਹਮਣੇ ਸਾਰਾ ਕੁਝ ਵਾਪਰਿਆ, ਉਹਨਾਂ ਨੇ ਵੀ ਆਪਣੀ ਜ਼ਬਾਨੀ ਸਾਰੀ ਗੱਲਬਾਤ ਸੁਣਾਈ ਆ ਕਿ ਕਿਵੇਂ ਉਹਨਾਂ ਨੂੰ ਲਿਆ ਕੇ ਜਦੋਂ ਗੁਰਮੀਤ ਸਿੰਘ ਜਿਹੜਾ ਲੈ ਕੇ ਆਉਂਦਾ ਇੰਸਪੈਕਟਰ ਉਸ ਸਮੇਂ ਦਾ, ਤੇ ਕਿਵੇਂ ਉਸ ਸਮੇਂ ਦਾ ਬੁੱਚੜ ਘੋਟਣਾ, ਕਿਵੇਂ ਉਹਨਾਂ ਨੂੰ 180 ਡਿਗਰੀ ਤੇ ਚੱਡੇ ਪਾੜੇ ਜਾਂਦੇ ਆ ਉਹਨਾਂ ਦੇ ਪਹਿਲਾਂ ਲਿਆ ਕੇ, ਫਿਰ ਨੰਗਾ ਕਰਕੇ ਠੰਡ ਜਨਵਰੀ ਦੇ ਮਹੀਨੇ ਪੁੱਠਾ ਲਮਕਾ ਦਿੱਤਾ ਜਾਂਦਾ, ਟੰਗ ਦਿੱਤਾ ਜਾਂਦਾ। ਉਸ ਤੋਂ ਬਾਅਦ ਉਹਨਾਂ ਨੂੰ ਉਹ ਇੱਕ ਬੜੀ ਦਰਦਨਾਕ ਕਹਾਣੀ ਸੁਣਾਉਂਦੇ ਆ ਕਿ ਜਦੋਂ ਬਾਹਰ ਸਿੱਟੇ ਪਏ ਹੁੰਦੇ ਆ ਜਥੇਦਾਰ ਭਾਈ ਗੁਰਦੇਵ ਸਿੰਘ ਕਾਉਂਕੇ ਤੇ ਕਿਤੇ ਗੁਰਮੀਤ ਸਿੰਘ ਜਿਹੜਾ ਇੰਸਪੈਕਟਰ ਫੜ ਕੇ ਲਿਆ, ਉਹਦੇ ਮਨ 'ਚ ਕਦੇ ਦਇਆ ਆਉਂਦੀ ਹੈ ਤੇ ਉਹ ਕਿਵੇਂ ਉਹਦੇ ਕੱਪੜਾ ਦੇ ਦਿੰਦਾ ਜਾਂ ਹੀਟਰ ਲਾ ਦਿੰਦਾ, ਤੇ ਜਦੋਂ ਬੁੱਚੜ ਘੋਟਣਾ ਆਉਂਦਾ ਤੇ ਕਿਵੇਂ ਉਹਨੂੰ ਲੱਤ ਮਾਰ ਕੇ ਹੀਟਰ ਪਰੇ ਸਿੱਟਦਾ ਤੇ ਕਿਵੇਂ ਉਹਦਾ ਕੱਪੜਾ ਲਾਹ ਕੇ ਤੇ ਕਿਵੇਂ ਉਹ ਠੁੱਡੇ ਮਾਰਨੇ ਸ਼ੁਰੂ ਕਰ ਦਿੰਦਾ ਗੁਪਤ ਅੰਗਾਂ ਤੇ, ਕਿ ਜਦੋਂ ਖੂਨ ਚੱਲਦਾ ਤੇ ਕਿਵੇਂ ਹੱਸ ਹੱਸ ਕੇ ਬੁੱਚੜ ਜਿਹੜਾ ਉਹ ਹਾਸਾ ਹੱਸਦਾ ਕਿ ਦੇਖੋ ਤੁਹਾਡਾ ਜਥੇਦਾਰ ਕਿਵੇਂ ਉਹਦਾ ਪਿਸ਼ਾਬ ਨਿਕਲ ਗਿਆ। ਉੱਥੇ ਕੋਈ ਪੁਲਿਸ ਵਾਲਾ ਕਹਿੰਦਾ ਕਿ ਪਿਸ਼ਾਬ ਨਹੀਂ ਜੀ, ਖੂਨ ਚੱਲ ਪਿਆ, ਤਾਂ ਉਹਨੂੰ ਵੀ ਉਹ ਗਾਲਾਂ ਕੱਢਦਾ, ਉਹ ਗੁਰਮੀਤ ਸਿੰਘ ਨੂੰ ਵੀ ਗਾਲਾਂ ਕੱਢਦਾ ਵੀ ਇਹ ਤੇਰਾ ਜਮਾਈ ਆ, ਤੂੰ ਇਹਨੂੰ ਐਂ ਸਾਂਭ ਰਿਹਾ। ਤਾਂ ਉਸ ਤੋਂ ਬਾਅਦ ਕਿਵੇਂ ਉਹਦੇ ਗੋਲੀ ਮਾਰ ਕੇ ਉਹਨੂੰ ਅਧਮਰਿਆ ਕਰਕੇ ਕਿਵੇਂ ਉਹਦੇ ਟੋਟੇ ਟੋਟੇ ਕਰਕੇ, ਉਹ ਦੱਸਿਆ ਵੀ ਕਿਵੇਂ ਜੋ ਟੋਟੇ ਟੋਟੇ ਕਰਦੇ ਆ ਉਹਦੇ ਸਾਰੇ ਸਰੀਰ ਨੂੰ ਵੱਢਦੇ ਆ ਤੇ ਕਿਵੇਂ ਸਾਰਾ ਕਮਰਾ ਖੂਨ ਨਾਲ ਲੱਥ-ਪੱਥ ਹੋ ਜਾਂਦਾ। ਤੇ ਉਸ ਤੋਂ ਬਾਅਦ ਉਹਦੀ ਜਿਹੜੀ ਟੋਟੇ ਟੋਟੇ ਹੋਈ ਉਹਨੂੰ ਵੱਢਿਆ ਟੁੱਕਿਆ ਉਹਦੀ ਲਾਸ਼ ਆ ਜਿਹੜੀ ਉਹਨੂੰ ਦਰਿਆ 'ਚ ਰੋੜ੍ਹ ਦਿੱਤਾ ਜਾਂਦਾ ਸਤਲੁਜ ਦੇ ਵਿੱਚ। ਹੁਣ ਇਹ ਐਡੀ ਰੂਹ ਕੰਬਾਉਣ ਵਾਲੀ ਦਾਸਤਾਨ ਆ ਯਾਰ, ਮੈਂ ਕਹਿੰਦਾ ਬੰਦੇ ਦਾ ਅੰਦਰੋਂ ਐਂ ਝੰਜੋੜਿਆ ਜਾਂਦਾ ਵੀ ਐਡਾ ਜ਼ੁਲਮ, ਐਡਾ ਧੱਕਾ ਯਾਰ, ਉਹ ਵੀ ਇੱਕ ਕੌਮ ਦਾ ਜਥੇਦਾਰ ਹੋਵੇ। ਹੁਣ ਗੱਲ ਇੱਕ ਤਾਂ ਇਹ ਤੋਂ ਇਲਾਵਾ ਜਿਹੜਾ ਦੇਖੋ ਦੁਸ਼ਮਣ ਸੀ ਉਹਨਾਂ ਨੇ ਕੀਤਾ, ਜੋ ਘੋਟਣੇ ਵਰਗੇ ਬੁੱਚੜਾਂ ਨੇ ਕੀਤਾ, ਜੋ ਹੋਰਾਂ ਨੇ ਕੀਤਾ, ਜੋ ਉੱਪਰ ਉਸ ਸਮੇਂ ਦੀ ਹਕੂਮਤ ਸੀਗੀ ਉਹਨਾਂ ਨੇ ਕੀਤਾ, ਬੇਅੰਤੇ ਬੁੱਚੜ ਵਰਗਿਆਂ ਨੇ ਕੀਤਾ। ਪਰ ਜਿਹੜਾ ਬੁੱਚੜ ਸਾਡੇ 'ਚ ਬੈਠਾ, ਜਿਹਨੇ ਉਹ ਸਾਰੀ ਗੱਲਬਾਤ ਦੱਬੀ, ਉਹਦਾ ਦੋਸ਼ੀ ਹੈਗੇ ਹੈਗੇ, ਸਭ ਤੋਂ ਵੱਡਾ ਦੋਸ਼ੀ ਉਹ ਬਾਦਲ ਗਦਾਰ। ਜਦੋਂ 1997 ਦੇ ਵਿੱਚ ਸਰਕਾਰ ਬਣਦੀ ਆ ਬਾਦਲ ਦੀ, ਤਾਂ ਜਦੋਂ ਇਹ ਚੋਣ ਮੈਨੀਫੈਸਟੋ ਲੈ ਕੇ ਆਉਂਦਾ, ਚੋਣ ਮੈਨੀਫੈਸਟੋ ਦੇ ਵਿੱਚ ਪਹਿਲੀ ਗੱਲ ਹੀ ਇਹ ਹੁੰਦੀ ਆ ਕਿ ਜਦੋਂ ਸਾਡੀ ਸਰਕਾਰ ਤੁਸੀਂ ਬਣਾਓ, ਜਿੰਨੇ ਵੀ ਝੂਠੇ ਮੁਕਾਬਲੇ ਹੋਏ ਨੇ, ਜਿੰਨਾ ਤਸ਼ੱਦਦ ਹੋਇਆ, ਜਿੰਨੇ ਬਲਾਤਕਾਰ ਹੋਏ ਨੇ ਬੀਬੀਆਂ ਦੇ ਥਾਣਿਆਂ ਦੇ ਵਿੱਚ, ਜੋ ਵੀ ਕਤਲੇਆਮ ਹੋਇਆ ਸਿੱਖਾਂ ਦਾ, ਨੌਜਵਾਨੀ ਦਾ, ਬੱਚਿਆਂ ਦਾ, ਉਹ ਸਾਰੇ ਬੰਦੇ ਅਸੀਂ ਕਟਹਿਰੇ 'ਚ ਖੜ੍ਹੇ ਕਰਾਂਗੇ, ਜੇਲ੍ਹਾਂ 'ਚ ਸੁੱਟਾਂਗੇ। ਇਹ ਬਾਦਲ ਦੇ ਬਿਆਨ ਆ ਬਕਾਇਦਾ ਤੌਰ 'ਤੇ ਚੋਣ ਮੈਨੀਫੈਸਟੋ ਦੇ ਵਿੱਚ। ਸਰਕਾਰ ਬਣ ਜਾਂਦੀ ਆ ਬਾਦਲ ਦੀ 97 ਦੇ ਵਿੱਚ, ਸੁਣਨ ਵਾਲੀ ਗੱਲ ਆ। 97 ਜਦੋਂ ਸਰਕਾਰ ਬਣਦੀ ਆ ਤਾਂ ਇਹਦੇ ਕੋਲੇ ਜਿਹੜਾ ਜੱਜ ਹੁੰਦਾ ਅਜੀਤ ਸਿੰਘ ਬੈਂਸ, ਤੇ ਉਹਦੇ ਨਾਲ ਇੱਕ ਜਨਰਲ ਨਰਿੰਦਰ ਸਿੰਘ ਤੇ ਇੱਕ ਬੀਬੀ ਸਰਜੀਤ ਕੌਰ, ਇੱਕ ਰਾਮ ਨਰਾਇਣ, ਇੱਕ ਹਿੰਦੂ ਇਨਸਾਨ ਸੀਗਾ, ਤੇ ਜਸਪਾਲ ਸਿੰਘ ਢਿੱਲੋਂ। ਇਹ ਪੰਜ ਬੰਦਿਆਂ ਦੀ ਟੀਮ ਇੱਕ ਬਾਦਲ ਨੂੰ ਮਿਲਣ ਜਾਂਦੀ ਆ ਕਿ ਬਾਦਲ ਸਾਹਿਬ, ਆਹ ਜਿਹੜਾ ਜਥੇਦਾਰ ਗੁਰਦੇਵ ਸਿੰਘ ਕਾਉਂਕੇ ਦੀ ਗੱਲ ਹੋਈ ਹੈ 1992 ਦੇ ਵਿੱਚ, ਇਹਦੀ ਪੜਤਾਲ ਕਰਾ ਕੇ ਜਿਹੜੇ ਜਿਹੜੇ ਵੀ ਦੋਸ਼ੀ ਉਸ ਵੇਲੇ ਦੇ, ਚਾਹੇ ਉਹ ਘੋਟਣਾ ਹੈ, ਚਾਹੇ ਉਹ ਗੁਰਮੀਤ ਸਿੰਘ ਆ, ਚਾਹੇ ਉਹ ਜਿਹੜਾ ਉਸ ਸਮੇਂ ਦਾ ਸੋਢੀ ਡੀਐਸਪੀ ਆ, ਜੋ ਜੋ ਵੀ ਬੁੱਚੜੇ ਸ਼ਾਮਲ ਹੈ, ਉਹਨਾਂ ਨੂੰ ਜੇਲ੍ਹਾਂ ਸਿੱਟੋ, ਉਹਨਾਂ ਨੂੰ ਕਟਹਿਰੇ 'ਚ ਖੜ੍ਹੇ ਕਰੋ, ਲੋਕਾਂ ਦੇ ਸਾਹਮਣੇ ਲਿਆਓ, ਉਹਨਾਂ ਨੂੰ ਸਜ਼ਾਵਾਂ ਦਿਵਾਓ। ਤਾਂ ਪਹਿਲੀ ਵਾਰੀ ਬਾਦਲ ਇਹਨਾਂ ਨੂੰ ਟਾਲਾ ਮਾਰ ਦਿੰਦਾ ਕਿ ਕੋਈ ਗੱਲ ਨਹੀਂ, ਦੇਖਦੇ ਹਾਂ। ਬਾਦਲ ਕਹਿੰਦਾ ਪਤਾ ਕੀ ਆ ਉਸ ਵੇਲੇ ਇਹਨਾਂ ਨੂੰ, ਕਹਿੰਦਾ ਯਾਰ ਮੈਥੋਂ ਤਾਂ ਪਹਿਲਾਂ ਹੀ ਜਿਹੜਾ ਆਹ ਜਸਵੰਤ ਸਿੰਘ ਖਰੜ ਵਾਲਾ ਮਸਲਾ ਨਹੀਂ ਲੋਟ ਆ ਰਿਹਾ, ਇਹ ਮੇਰੇ ਗਲ ਪਿਆ ਹੋਇਆ, ਤੁਸੀਂ ਨਵਾਂ ਬਖੇੜਾ ਖੜ੍ਹਾ ਕਰੀ ਜਾਂਦੇ ਹੋ। ਇਹ ਬਾਦਲ ਦੀ ਉਸ ਸਮੇਂ ਦੀ ਸ਼ਬਦਾਵਲੀ ਹੈ। ਇਹ ਪੰਜ ਮੈਂਬਰਾਂ ਨੂੰ ਜਿਹੜੇ ਮਿਲਣ ਜਾਂਦੇ ਆ ਇਹਨੂੰ, ਭਾਈ ਜਥੇਦਾਰ ਗੁਰਦੇਵ ਸਿੰਘ ਜਥੇਦਾਰ ਕਾਉਂਕੇ ਦੀ ਜਿਹੜੀ ਸ਼ਹਾਦਤ ਹੋਈ, ਜਿਹਦੇ ਤੇ ਜਿਹੜਾ ਉੱਥੇ ਤਸ਼ੱਦਦ ਹੋਇਆ, ਉਹਨੂੰ ਲੈ ਕੇ।
ਇਹ ਤੱਥ ਕਿੱਥੋਂ ਤੁਸੀਂ?
ਮੈਂ ਤੁਹਾਨੂੰ ਸਾਰਾ ਦੱਸੂਗਾ ਨਾ, ਮੈਂ ਤੁਹਾਡੇ ਬੰਦੇ ਦਾ ਨਾਂ ਦੱਸ ਦੇਣਾ, ਇਹਨਾਂ 'ਚੋਂ ਬੰਦੇ ਜਿਉਂਦੇ ਵੀ ਹੈਗੇ ਹਲੇ, ਤੁਸੀਂ ਉਹਨਾਂ ਨੂੰ ਜਾ ਕੇ ਪੁੱਛ ਲਓ ਵੀ ਕੀ।
ਜਸਪਾਲ ਸਿੰਘ ਹੋਰੀਂ।
ਹਾਂ, ਤੁਸੀਂ ਜਾ ਕੇ ਪੁੱਛ ਲਓ ਵੀ ਕੀ ਇਹਨਾਂ ਦੇ ਨਾਲ। ਅੱਛਾ, ਉਸ ਤੋਂ ਬਾਅਦ ਕੀ ਹੁੰਦਾ, ਇਹ ਦੁਬਾਰਾ ਫਿਰ ਜਾਂਦੇ ਆ, ਇੱਕ ਮੀਟਿੰਗ ਫਿਰ ਹੁੰਦੀ ਹੈ ਇਹਨਾਂ ਦੀ, ਇਸੇ ਕਮੇਟੀ ਦੀ, ਤੇ ਦੁਬਾਰਾ ਮੀਟਿੰਗ ਦੇ ਵਿੱਚ ਇਹ ਇੱਕ 15 ਦਿਨਾਂ ਦਾ ਟਾਈਮ ਦਿੰਦੇ ਆ ਕਿ ਬਾਦਲ ਸਾਹਿਬ 15 ਦਿਨਾਂ ਦੇ ਵਿੱਚ ਤੁਸੀਂ ਇਹਦੇ ਉੱਤੇ ਕਾਰਵਾਈ ਕਰੋ ਤੇ ਨਹੀਂ ਅਸੀਂ ਇਸ ਮਸਲੇ ਨੂੰ ਲੈ ਕੇ ਹਾਈ ਕੋਰਟ ਜਾਵਾਂਗੇ। ਹੁਣ ਬਾਦਲ ਉੱਥੇ ਹਾਈ ਕੋਰਟ ਦੇ ਮਸਲੇ 'ਚ ਵੀ ਹਾਈ ਕੋਰਟ ਦੇ ਵਿੱਚ ਇਹ ਮਸਲਾ ਚਲਿਆ ਜਾਂਦਾ, ਤਾਂ ਜਿਹੜੇ ਮੇਰੇ ਚਹੇਤੇ ਜਿਨ੍ਹਾਂ ਨੂੰ ਬਾਦਲਾਂ ਨੇ ਤਰੱਕੀਆਂ ਦੇ ਦੇ, ਅਹੁਦੇ ਦੇ ਦੇ, ਕਿਸੇ ਨੂੰ ਐਸਐਸਪੀ ਬਣਾਇਆ ਜ਼ਿਲ੍ਹੇ ਦਾ ਲਾਇਆ, ਕਿਸੇ ਨੂੰ ਡੀਆਈਜੀ ਆਈਜੀ ਲਾਇਆ, ਕਿਸੇ ਦੇ ਫੀਤੀਆਂ ਲਾਈਆਂ, ਸਟਾਰ ਲਾਏ, ਉੱਚੇ ਅਹੁਦਿਆਂ ਦੇ ਬਹਾ ਕੇ ਸਨਮਾਨਿਤ ਕੀਤਾ, ਉਹਨਾਂ ਚਹੇਤਿਆਂ ਨੂੰ ਕਿਤੇ ਸਜ਼ਾ ਨਾ ਹੋ ਜੇ ਹਾਈ ਕੋਰਟ 'ਚੋਂ, ਤੇ ਬਾਦਲ ਨੇ ਬੀਪੀ ਤਿਵਾੜੀ ਦੀ ਅਗਵਾਈ ਦੇ ਵਿੱਚ ਇੱਕ ਕਮੇਟੀ ਬਣਾ ਦਿੱਤੀ।
1999 ਦੇ ਵਿੱਚ ਬੀਪੀ ਤਿਵਾੜੀ ਜਿਹੜੀ ਰਿਪੋਰਟ ਨਸ਼ਰ ਕਰਦਾ ਜਾਂ ਰਿਪੋਰਟ ਜਿਹੜੀ ਆਪਣੀ ਪੜਤਾਲ ਜਿਹੜੀ ਸਰਕਾਰ ਨੂੰ ਸੌਂਪਦਾ, ਉਹਦੇ ਵਿੱਚ ਬੀਪੀ ਤਿਵਾੜੀ ਇਹ ਕਹਿੰਦਾ ਕਿ ਇਹਦੇ ਵਿੱਚ ਜਿਹੜਾ ਉਸ ਸਮੇਂ ਦਾ ਮੌਕੇ ਦਾ ਐਸਐਚਓ, ਉਹ 'ਤੇ 302 ਦਾ ਪਰਚਾ ਦਰਜ ਹੋਣਾ ਚਾਹੀਦਾ। ਉਹ ਬਾਕੀ ਘੋਟਣੇ ਵਰਗਿਆਂ ਨੂੰ ਤਾਂ ਪਾਕ ਸਾਹਿਬ ਬਰੀ ਕਰ ਦਿੰਦਾ ਉਹ, ਤੇ 28 ਬੰਦੇ ਹੋਰ ਨੇ ਜਿਹੜੇ ਇਹ 'ਚ ਸ਼ਾਮਲ ਨੇ, ਉਹਨਾਂ ਦੀ ਪੜਤਾਲ ਹੋਣੀ ਚਾਹੀਦੀ ਹੈ ਤੇ ਉਹਨਾਂ ਦੀ ਪੜਤਾਲ ਦੇ ਮੁਤਾਬਕ ਉਹਨਾਂ 'ਤੇ ਕਾਰਵਾਈ ਹੋਣੀ ਚਾਹੀਦੀ ਹੈ। ਚਲੋ ਬਾਦਲ ਨੂੰ ਲੱਗਿਆ ਕਿ ਇਹ ਤਾਂ ਕੰਮ ਕਸੂਤਾ ਹੋ ਗਿਆ, ਇਹ 'ਚ 28 ਬੰਦਿਆਂ ਦੀ ਪੜਤਾਲ ਹੋਊਗੀ, ਉਹਦੇ ਵਿੱਚ ਘੋਟਣੇ ਵਰਗੇ ਤੇ ਹੋਰ ਬੰਦੇ ਫਸਣਗੇ। ਬਾਦਲ ਇਹ ਨੂੰ ਰਿਪੋਰਟ ਨੂੰ ਦੱਬ ਲੈਂਦਾ, ਜਨਤਕ ਨਹੀਂ ਕਰਦਾ, ਕਿਸੇ ਪਾਸੇ ਇਹਦੀ ਗੱਲ ਨੂੰ ਸਿਰੇ ਨਹੀਂ ਲਾਉਂਦਾ, ਕੋਈ ਅੱਗੇ ਨਹੀਂ ਕਾਰਵਾਈ ਹੋਣ ਦਿੰਦਾ। ਬਾਦਲ ਇੱਕ ਨਵਾਂ ਕਮਿਸ਼ਨ ਬਣਾਉਂਦਾ, ਉਹ 'ਚ ਪ੍ਰਿੰਸੀਪਲ ਸੈਕਟਰੀ ਪੰਜਾਬ ਸਰਕਾਰ ਦਾ ਤੇ ਇੱਕ ਉਹਦੇ ਨਾਲ ਪੁਲਿਸ ਦਾ ਆਲਾ ਅਧਿਕਾਰੀ, ਇਹ ਦੋ ਬੰਦਿਆਂ ਦਾ ਕਮਿਸ਼ਨ ਬਣਦਾ। ਤੇ ਉਹ ਰਿਪੋਰਟ ਦੇ ਜਿਹੜੀ ਉਹ ਰਿਪੋਰਟ ਦਿੰਦੇ ਆ ਅੱਗੇ 2000 'ਚ ਜਾ ਕੇ, ਉਹ ਰਿਪੋਰਟ ਇਹਨਾਂ ਸਾਰਿਆਂ ਨੂੰ ਬਰੀ ਕਰ ਦਿੰਦੀ ਹੈ। ਅੱਛਾ ਫਿਰ ਹੋਰ ਸੁਣੋ, ਬੀਪੀ ਤਿਵਾੜੀ ਨਾਲ ਕੀ ਹੁੰਦਾ ਹੈ, ਦੇਖੋ ਕੀ ਕਰਾਉਂਦਾ ਅੱਗੇ ਬਾਦਲ। ਬੀਪੀ ਤਿਵਾੜੀ ਦੇ ਘਰੇ ਇੱਕ ਬੀਬੀ ਕੋਈ ਉਹਦੇ ਘਰੇ ਕੰਮਕਾਰ ਵਾਲੀ ਬੀਬੀ ਰੱਖੀ ਜਾਂਦੀ ਹੈ, ਜਿਹੜੀ ਉਹਦੇ ਘਰੇ 2 ਦਿਨ ਕੰਮ ਕਰਦੀ ਹੈ। 2 ਦਿਨ ਕੰਮ ਕਰਦੀ ਹੈ ਉਹ ਬੀਬੀ, ਤੇ ਉਹ ਤੀਜੇ ਦਿਨ ਥਾਣੇ ਦੇ ਵਿੱਚ ਆ ਕੇ ਦਰਖਾਸਤ ਦਿੰਦੀ ਹੈ ਕਿ ਬੀਪੀ ਤਿਵਾੜੀ ਨੇ ਮੇਰੇ ਨਾਲ ਜਿਸਮਾਨੀ ਛੇੜਛਾੜ ਕੀਤੀ ਹੈ, ਤੇ ਉਹ ਰੌਲਾ ਪੈਂਦਾ। ਹੁਣ ਇਹ ਦੋਨੇ ਗੱਲਾਂ ਨੂੰ ਲੈ ਕੇ ਜਿਹੜੀ ਬੀਪੀ ਤਿਵਾੜੀ ਦੇ ਉੱਤੇ ਉਹ ਬੀਬੀ ਇਲਜ਼ਾਮ ਲਾਉਂਦੀ ਹੈ ਤੇ ਜਿਹੜੀ ਜਥੇਦਾਰ ਗੁਰਦੇਵ ਸਿੰਘ ਕਾਉਂਕੇ ਨੂੰ ਲੈ ਕੇ ਹਾਈ ਕੋਰਟ ਦੇ ਵਿੱਚ ਜਿਹੜੀ ਪਟੀਸ਼ਨ ਦਾਇਰ ਕੀਤੀ ਜਾਂਦੀ ਹੈ, ਤਾਂ ਹਾਈ ਕੋਰਟ ਦੀ ਪਟੀਸ਼ਨ ਦੇ ਵਿੱਚ ਹਾਈ ਕੋਰਟ ਦੇਖੋ ਅੱਗੇ ਕੀ ਕਰਦੀ ਹੈ। ਹਾਈ ਕੋਰਟ ਜਥੇਦਾਰ ਗੁਰਦੇਵ ਸਿੰਘ ਕਾਉਂਕੇ ਦੀ ਜਿਹੜੀ ਆਪਣੀ ਹੁੰਦੀ ਹੈ ਜਿਹੜੀ ਪਟੀਸ਼ਨ, ਉਹਨੂੰ ਰੱਦ ਕਰ ਦਿੰਦੀ ਹੈ ਵੀ ਇਹ ਤੇ ਕੁਝ ਨਹੀਂ ਹੋਣਾ, ਤੇ ਜਿਹੜੀ ਦੂਜੀ ਉਹ ਬੀਬੀ ਵਾਲਾ ਇਲਜ਼ਾਮ ਹੁੰਦਾ ਬੀਪੀ ਤਿਵਾੜੀ ਦੇ ਉੱਤੇ, ਉਹ ਤੇ ਸੀਬੀਆਈ ਦੀ ਜਾਂਚ ਦੀ ਆਪਣੀ ਜਿਹੜੀ ਰੱਖ ਦਿੰਦੀ ਵੀ ਸੀਬੀਆਈ ਦੀ ਜਾਂਚ ਕਰੂਗੀ, ਇਹਨੂੰ ਤਫਤੀਸ਼ ਸੀਬੀਆਈ ਨੂੰ ਦਿੱਤੀ ਜਾਂਦੀ ਹੈ। ਹੁਣ ਇੱਥੇ ਦੇਖੋ ਕਿ ਬਾਦਲਾਂ ਦਾ ਕਿੱਡਾ ਸ਼ਰਮਨਾਕ ਬਾਦਲ ਦਾ ਇਹ ਕਾਰਨਾਮਾ ਰਿਹਾ। ਉਹ ਮੈਂ ਅੱਗੇ ਬੜੇ ਵਾਰੀ ਬੋਲਿਆ, ਚਾਹੇ ਸੁਮੇਧ ਸੈਣੀ ਹੋਵੇ, ਉਹਨੂੰ ਡੀਜੀਪੀ ਇਹਨੇ ਲਾਇਆ ਜਿਹਨੇ ਬੁੱਚੜ ਨੇ ਸਾਡੀ ਜ਼ਬਾਨੀ ਮਾਰੀ, ਚਾਹੇ ਹਜ਼ਾਰ ਆਲਮ ਹੋਵੇ, ਉਹਨਾਂ ਨੂੰ ਮੰਤਰੀ ਵੀ ਬਣਾਇਆ, ਚੇਅਰਮੈਨ ਵੀ ਬਣਾਇਆ, ਟਿਕਟਾਂ ਵੀ ਦਿੱਤੀਆਂ, ਜਿਹਨੇ ਆਲਮ ਸੈਨਾ ਬਣਾ ਕੇ ਸਾਡੀ ਜ਼ਬਾਨੀ ਮਾਰੀ ਹੋਵੇ। ਅੱਛਾ ਅੱਗੇ ਸੁਣਨ ਵਾਲੀ ਗੱਲ ਆ ਥਲੀ, ਅੱਗੇ ਆ ਜਾਓ ਵੀ ਅੱਗੇ ਨਾ ਭਾਈ ਬਲਦੇਵ ਸਿੰਘ ਵਡਾਲੇ ਨੇ, ਤੁਸੀਂ ਉਹਨਾਂ ਦੀ ਇੱਕ ਇੰਟਰਵਿਊ ਵੀ ਸੁਣੀ ਹੋਣੀ ਆ, ਉਹਨਾਂ ਨਾਲ ਵੀ ਤੁਸੀਂ ਇਹ ਗੱਲ ਜਾ ਕੇ ਸਾਂਝੀ ਕਰ ਸਕਦੇ ਆ। 2014 ਦੇ ਵਿੱਚ ਘੋਟਣੇ ਦੀ ਮੌਤ ਹੋ ਜਾਂਦੀ ਹੈ। 2014 ਦੇ ਵਿੱਚ ਘੋਟਣੇ ਦੀ ਮੌਤ ਹੁੰਦੀ ਹੈ ਤੇ ਜਿਹੜੇ ਰਾਗੀ ਸਿੰਘ ਹੁੰਦੇ ਨੇ ਕੀਰਤਨ ਕਰਨ ਵਾਲੇ, ਜਾਂ ਜਿਨ੍ਹਾਂ ਨੇ ਗ੍ਰੰਥੀ ਸਿੰਘ ਜਿਨ੍ਹਾਂ ਨੇ ਭੋਗ ਦੀ ਰਸਮ ਅਦਾ ਕਰਨੀ ਹੁੰਦੀ ਹੈ, ਉਹ ਜਵਾਬ ਦੇ ਦਿੰਦੇ ਆ ਵੀ ਅਸੀਂ ਘੋਟਣੇ ਦੀ ਅੰਤਮ ਅਰਦਾਸ ਜਿਹੜੀ ਹੁੰਦੀ ਹੈ ਉਹ ਨਹੀਂ ਕਰਾਂਗੇ। ਤਾਂ ਭਾਈ ਬਲਦੇਵ ਸਿੰਘ ਵਡਾਲਾ ਦੇ ਉੱਤੇ ਬਾਦਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਦਬਾਅ ਬਣਾ ਕੇ ਘੋਟਣੇ ਦੀ ਅੰਤਮ ਅਰਦਾਸ ਜਿਹੜੀ ਕਰਾਉਣ ਲਈ ਦਬਾਅ ਪਾਉਂਦੇ ਆ, ਪਰ ਉਹ ਜਵਾਬ ਦੇ ਦਿੰਦੇ। ਹੁਣ ਤੁਸੀਂ ਦੇਖੋ ਕਰਤੂਤ ਵੀ ਜਿਹੜੇ ਘੋਟਣੇ ਨੇ ਐਡਾ ਵੱਡਾ ਤਸ਼ੱਦਦ ਕੀਤਾ ਹੋਵੇ, ਉਹਨੂੰ ਬਚਾਉਣ ਲਈ ਪਹਿਲਾਂ ਬਾਦਲ ਨੇ ਜ਼ੋਰ ਲਾਇਆ, ਕਮੇਟੀਆਂ ਜਿਹੜੀਆਂ ਬਣਾਈਆਂ, ਉਹ ਜਿਹੜੀ ਕਮੇਟੀ 'ਚ ਮਾੜੀ ਮੋਟੀ ਬੀਬੀ ਤਿਵਾੜੀ ਨੇ ਰਿਪੋਰਟ ਦਿੱਤੀ, ਉਹਨੂੰ ਫਸਾਉਣ ਦੀ ਕੋਸ਼ਿਸ਼ ਕੀਤੀ, ਉਸ ਬੀਬੀ ਤੋਂ ਇਲਜ਼ਾਮ ਲਵਾ ਕੇ ਉਹਤੇ ਛੇੜਛਾੜ ਦੇ। ਨਵੀਂ ਕਮੇਟੀ ਬਣਾ ਕੇ 2 ਮੈਂਬਰੀ, ਉਹਦੇ ਵਿੱਚ ਉਹ ਸਾਰੇ ਬੰਦੇ ਪਾਕ ਸਾਹਿਬ ਬਰੀ ਕਰਾਤੇ। ਉਹ ਰਿਪੋਰਟ ਜਿਹੜੀ 99 ਦੇ ਵਿੱਚ ਬੀਬੀ ਤਿਵਾੜੀ ਦੇ ਵਿੱਚ ਹੀ ਦੱਬ ਲਈ, ਉਹ ਲੈ ਕੇ ਨਹੀਂ ਆਇਆ ਬਾਹਰ। ਫਿਰ ਅੱਗੇ ਗਾਂਹ 14 ਦੇ ਵਿੱਚ ਘੋਟਣਾ ਮਰਦਾ, ਫਿਰ ਘੋਟਣੇ ਦੀ ਅੰਤਮ ਅਰਦਾਸ ਦਾ ਬਾਦਲ ਨੂੰ ਇੰਨਾ ਫਿਕਰ ਸੀ ਕਿ ਉਹ ਜਿਹੜੇ SGPC ਦੇ ਪ੍ਰਧਾਨ ਤੇ SGPC ਜਿਹੜੀ ਬਾਦਲ ਦੀ ਜੇਬ 'ਚ ਹੁੰਦੀ ਸੀਗੀ, ਉਹਨੂੰ ਉਹਨਾਂ ਦੇ ਦਬਾਅ ਪਾ ਕੇ ਕਿਵੇਂ ਭਾਈ ਬਲਦੇਵ ਸਿੰਘ ਵਡਾਲੇ ਤੋਂ ਕਿਵੇਂ ਉਹਦੀ ਅੰਤਮ ਅਰਦਾਸ ਕਰਾਉਣ ਲਈ ਦਬਾਅ ਬਣਾਇਆ ਜਾਂਦਾ। ਹਲੇ ਸੁਖਬੀਰ ਸਿੰਘ ਕਹਿੰਦਾ ਕਿ ਸਾਥੋਂ ਜਾਣੇ ਅਣਜਾਣੇ 'ਚ ਹੋਈਆਂ ਗਲਤੀਆਂ ਦੀ ਅਸੀਂ ਮਾਫੀ ਮੰਗਦੇ ਹਾਂ। ਉਹ ਤੇਰੇ ਪਿਓ ਨੇ ਸੁਖਬੀਰ ਸਿੰਘ ਗਲਤੀਆਂ ਨਹੀਂ, ਬੱਜਰ ਗੁਨਾਹ ਕੀਤੇ ਆ, ਜਿਨ੍ਹਾਂ ਦੀ ਉਹ ਪ੍ਰਮਾਤਮਾ ਦੀ ਦਰਗਾਹ ਦੇ ਵਿੱਚ ਵੀ ਤੁਹਾਨੂੰ ਮਾਫੀ ਨਹੀਂ ਮਿਲਣੀ, ਤੁਹਾਨੂੰ ਦੋ ਜਹਾਨੀ ਢੋਈ ਨਹੀਂ ਮਿਲਣੀ। ਤੁਸੀਂ ਹੁਣ ਇਕੱਲੀ ਸੱਤਾ ਪ੍ਰਾਪਤੀ ਦੇ ਲਈ ਆਹ ਡਰਾਮੇ ਕਰ ਰਹੇ ਹੋ, ਜਾ ਕੇ ਅਕਾਲ ਤਖਤ ਸਾਹਿਬ ਉੱਤੇ ਮਾਫੀਆਂ ਮੰਗ ਰਹੇ ਹੋ। ਇਹ ਮਾਫੀਆਂ ਮਿਲਣੀਆਂ ਨਹੀਂ, ਇਹਨਾਂ ਰੱਬ ਨੇ ਤੁਹਾਨੂੰ ਬਖਸ਼ਣਾ, ਮਾਫ ਕਰਨਾ ਪਰਮਾਤਮਾ ਨੇ। ਉਹਦੇ ਘਰ ਕਹਿੰਦੇ ਦੇਰ ਆ ਨੇਰ ਨਹੀਂ, ਸਮਾਂ ਲੱਗੂਗਾ, ਤੁਹਾਨੂੰ ਸਾਰਾ ਕੁਝ ਸਾਹਮਣੇ ਆਊਗਾ। ਇੰਨਾ ਜ਼ੁਲਮ, ਇੰਨਾ ਧੱਕਾ, ਇੰਨਾ ਤਸ਼ੱਦਦ ਯਾਰ, ਦੇਣ ਜਵਾਬ ਦੇਵੇ ਸੁਖਬੀਰ ਬਾਦਲ ਜਵਾਬ ਵੀ ਆਹ ਜਥੇਦਾਰ ਕਾਉਂਕੇ ਵਾਲੀ ਰਿਪੋਰਟ ਮੇਰੇ ਪਿਓ ਬਾਦਲ ਨੇ ਦੱਬੀ ਕਿਉਂ ਸੀ, ਕਿਉਂ ਬੀਬੀ ਤਿਵਾੜੀ ਨੂੰ ਫਸਾਇਆ ਗਿਆ, ਕਿਉਂ ਬਲਦੇਵ ਸਿੰਘ ਵਡਾਲਾ ਦੇ ਉੱਤੇ ਦਬਾਅ ਬਣਾਇਆ ਗਿਆ ਉਹਦੀ ਅਰਦਾਸ ਕਰਨ ਦੇ ਲਈ ਘੋਟਣੇ ਦੀ, ਕਿਉਂ ਸੁਮੇਧ ਸੈਣੀ ਨੂੰ ਬਚਾਇਆ ਗਿਆ, ਕਿਉਂ ਜਥੇਦਾਰ ਵਰਗਿਆਂ ਨੂੰ ਟਿਕਟਾਂ ਦਿੱਤੀਆਂ ਗਈਆਂ, ਕਿਉਂ ਜਿਹੜੇ ਦੂਜੇ ਜਿਨ੍ਹਾਂ ਨੇ ਕੋਹ ਕੋਹ ਕੇ ਸਾਡੇ ਜਵਾਕ ਮਾਰੇ, 15-15 ਸਾਲ ਦੀ ਸਾਡੀ ਜਵਾਨੀ ਮਾਰੀ, ਉਹਨਾਂ ਨੂੰ ਫੀਤੀਆਂ ਲਾ ਕੇ, ਸਟਾਰ ਲਾ ਕੇ ਅਹੁਦੇ ਦਿੱਤੇ ਗਏ, SSP ਲਾਇਆ ਗਿਆ, DIG IG ਲਾਇਆ ਗਿਆ, ਕਿਉਂ ਸਨਮਾਨਿਤ ਕੀਤਾ ਗਿਆ? ਕਿਹੜੀ ਕਿਹੜੀ ਗੱਲ ਦਾ ਜਵਾਬ ਦੇਣਗੇ? ਇਹਨਾਂ ਦਾ ਇੱਕ ਗੁਨਾਹ ਹੈ, ਇਹਨਾਂ ਦੇ ਹਜ਼ਾਰਾਂ ਗੁਨਾਹ ਨੇ ਇਹਨਾਂ ਗੱਦਾਰਾਂ ਦੇ। ਅੱਛਾ, ਅਗਲੀ ਗੱਲ, ਉਹਨਾਂ ਨੇ ਸਾਰੀ ਰਿਪੋਰਟ ਅੱਜ ਫੇਰ ਸਪੁਰਦ ਕਰਤੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ, ਅਕਾਲ ਤਖਤ ਸਾਹਿਬ ਜਥੇਦਾਰ ਨੂੰ।
ਅਸੀਂ ਨਹੀਂ ਕਹਿੰਦੇ ਅਕਾਲ ਤਖਤ ਸਾਹਿਬ ਦੇ ਜਥੇਦਾਰ, ਦੇਖੋ ਸਨਮਾਨਯੋਗ ਇੱਕ ਸਿੱਖਾਂ ਦੀ ਸਰਮੌਰ ਸੰਸਥਾ ਜਿਹਦੇ ਅਹੁਦੇ ਤੇ ਉਹ ਬੈਠੇ ਆ ਪ੍ਰਧਾਨ ਨੂੰ, ਪਰ ਕੀ ਉਹਨਾਂ ਦੇ ਵਿੱਚ ਇੰਨੀ ਜਾਨ ਹੈ ਕਿ ਉਹ ਬਾਦਲ ਪਰਿਵਾਰ ਨੂੰ, ਬਾਦਲ ਲਾਣੇ ਨੂੰ ਕਟਹਿਰੇ 'ਚ ਖੜੇ ਕਰ ਲੈਣਗੇ ਵੀ ਦੱਸੋ ਭਾਈ ਆਹ ਤੁਸੀਂ ਰਿਪੋਰਟ ਜਥੇਦਾਰ ਕਾਉਂਕੇ ਦੀ ਕਿਉਂ ਦੱਬੀ, ਕਿਉਂ ਘੋਟਣੇ ਨੂੰ ਤੁਸੀਂ ਬਚਾਉਣ ਦੀ ਕੋਸ਼ਿਸ਼ ਕੀਤੀ, ਕਿਉਂ ਦੂਜੇ ਬੁੱਚੜਾਂ ਨੂੰ ਬਚਾਇਆ? ਕਰਨਗੇ ਗੱਲ, ਹੈ ਨਹੀਂ ਹਿੰਮਤ, ਉਹਦਾ ਲਗਾਤਾਰ ਉਹਨਾਂ ਨੂੰ ਬਚਾਉਣ ਤੇ ਲੱਗੇ ਹੋਏ ਆ।
ਬਚਾਉਣ ਦਾ ਮਤਲਬ ਕੀ ਸਮਝਦੇ ਹੋ ਵੀ ਉਸ ਟਾਈਮ ਕਿਉਂ ਅਜਿਹਾ ਕੀਤਾ ਗਿਆ? ਵੀ ਹਾਲਾਂਕਿ ਮੈਨੀਫੈਸਟੋ ਪਹਿਲਾਂ ਆਉਂਦੇ ਆ, ਜਾਰੀ ਕੀਤੇ ਜਾਂਦੇ ਵੀ ਅਸੀਂ ਜੀ ਇਨਸਾਫ ਦਿਵਾਉਣਾ, ਪਰ ਇਹ ਰਿਪੋਰਟਾਂ ਬਚਾਉਣ ਦਾ ਇਹੀ ਸੀ ਵੀ ਹੁਣ ਸਾਡੇ 'ਤੇ ਇਲਜ਼ਾਮ ਇਹ ਲੱਗਣਗੇ ਵੀ ਅਸੀਂ ਜਿਨ੍ਹਾਂ ਨੂੰ ਫੀਤੇ ਲਾਏ ਜਾਂ ਕੋਈ ਹੋਰ ਸੀਗਾ।
ਦੇਖੋ, ਜਿਹੜਾ ਖੂਨ, ਜਿਹੜਾ ਬਾਦਲਾਂ ਦਾ ਖੂਨ ਖੂਹਾਂ 'ਚ ਜ਼ਹਿਰਾਂ ਪਾ ਸਕਦਾ, ਜਿਹੜਾ ਇਹਨਾਂ ਦਾ ਗਾਹਾਂ ਕੁੜਮ ਕਬੀਲਾ ਇਹਨਾਂ ਦਾ ਜਿਹੜਾ ਜਨਰਲ ਡਾਇਰ ਵਰਗਿਆਂ ਨੂੰ ਸਰੋਪੇ ਦੇ ਸਕਦਾ, ਉਹਨਾਂ ਨੂੰ ਘਰੇ ਖਾਣਾ ਖਵਾ ਸਕਦਾ, ਇਹ ਕੋਈ ਨਵੀਂ ਗੱਲ ਹੈ? ਇਹਨਾਂ ਦੇ ਖੂਨ 'ਚ ਹੀ ਗਦਾਰੀ ਹੈ। ਇਹ ਤਾਂ ਕਿੰਨਾ ਮੋਮੋ ਠਗਣਾ ਸੀਗਾ, ਕਿੰਨਾ ਮੋਮੋ ਠਗਣਾ ਬਣ ਕੇ ਸਾਰੀ ਉਮਰ ਕਹਿੰਦੇ ਬਾਦਲ ਨਾਲ ਦਾ ਸਿਆਣਾ ਨਹੀਂ, ਬਾਦਲ ਮੀਸਣਾ ਬਣਿਆ ਰਿਹਾ, ਬਾਦਲ ਬੋਲੇ ਨਹੀਂ ਕਦੇ, ਪਰ ਕਿੱਡਾ ਵੱਡਾ ਨੁਕਸਾਨ ਬਾਦਲ ਨੇ ਕੀਤਾ, ਦੱਸੋ, ਦਿਓ ਜਵਾਬ।
ਜਿਵੇਂ ਕਹਿੰਦੇ ਰਹੇ ਵੀ ਜੀ ਅਕਾਲੀ ਕਾਂਗਰਸੀ ਮਿਲ ਕੇ ਚੱਲਦੇ ਆ, ਉਹਦਾ ਵੀ ਮਤਲਬ ਹੋ ਸਕਦਾ ਵੀ ਜੇ ਉਹਨਾਂ ਦੇ ਸਮੇਂ ਦੇ ਵਿੱਚ ਹੋਇਆ ਤਾਂ।
ਨਹੀਂ, ਅਸਲ ਨਾ ਦੇਖੋ, ਅੱਜ ਇਹ ਬੀਬੀ ਉੱਥੇ ਬੋਲ ਰਹੀ ਆ ਆਪਣੇ ਪਾਰਲੀਮੈਂਟ ਦੇ ਵਿੱਚ, ਬੀਬਾ ਹਰਸਿਮਰਤ ਬੰਦੀ ਸਿੰਘਾਂ ਦੀ ਗੱਲ ਕਰ ਰਹੀ ਹੈ ਨਾ, ਸਿੱਖਾਂ ਨਾਲ ਹੋ ਰਹੇ ਧੱਕੇ ਦੀ ਗੱਲ ਕਰ ਰਹੀ ਹੈ, ਇਨਸਾਫ ਦੀ ਗੱਲ ਕਰ ਰਹੀ ਹੈ ਵੀ ਤੁਸੀਂ ਜਿਹੜਾ 30 ਸਾਲ ਤੋਂ ਤੁਹਾਡੀ ਯਾਰੀ ਰਹੀ ਤੁਹਾਡੇ ਸਹੁਰੇ ਦੀ, ਤੁਹਾਡੇ ਟੱਬਰ ਦੀ ਬੀਜੇਪੀ ਦੇ ਨਾਲ, ਉਦੋਂ ਕਿੱਥੇ ਸੀ ਭਾਈ? ਉਦੋਂ ਨਾ ਬੰਦੀ ਸਿੰਘ ਯਾਦ ਆਏ, ਨਾ ਇਨਸਾਫ ਯਾਦ ਆਇਆ, ਨਾ 84 ਦਾ ਕਤਲੇਆਮ ਯਾਦ ਆਇਆ, ਕੁਛ ਵੀ ਨਹੀਂ ਯਾਦ ਆਇਆ। ਉਹ ਤਾਂ ਵਾਜਪਾਈ ਨਾਲ ਵੀ ਤੁਸੀਂ ਰਹੇ ਹੋ, ਉਹ ਪ੍ਰਧਾਨ ਮੰਤਰੀ ਰਹੇ ਆ, ਮੋਦੀ ਨਾਲ ਵੀ ਤੁਸੀਂ ਪ੍ਰਧਾਨ ਮੰਤਰੀ ਦੇ ਸਮੇਂ ਤੇ ਰਹੇ ਹੋ, ਤੁਸੀਂ ਵਜ਼ੀਰ ਵੀ ਰਹੇ ਹੋ ਸੈਂਟਰ ਦੇ ਵਿੱਚ, ਉਦੋਂ ਕੱਖ ਯਾਦ ਨਹੀਂ ਆਇਆ। ਉਦੋਂ ਘਿਓ ਖਿਚੜੀ ਸੀ। ਉਦੋਂ ਤੁਸੀਂ ਬੰਦੀ ਸਿੰਘ ਜੇ ਕਹਿੰਦੇ ਸੀ ਪੰਜਾਬ ਲਿਆਂਦੇ ਜਾਣ, ਕੋਈ ਬੰਦਾ ਗੱਲ ਕਰਦਾ ਸੀਗਾ ਤਾਂ ਤੁਸੀਂ ਨਾਲ ਨਾਲ ਚਿੱਠੀ ਲਿਖ ਦਿੰਦੇ ਸੀਗੇ ਸੈਂਟਰ ਨੂੰ ਵੀ ਦੇਖੋ ਕੋਈ ਬੰਦਾ ਪੰਜਾਬ ਨਾ ਭੇਜ ਦਿਓ, ਇਹਦੇ ਮਾਹੌਲ ਖਰਾਬ ਹੋ ਜੂ। ਅੱਜ ਕਹਿੰਦੇ ਬੰਦੀ ਸਿੰਘ ਰਿਹਾ ਕਰੋ, ਕਦੇ ਦਸਤਖਤ ਮੁਹਿੰਮ ਚਲਾਉਂਦੇ ਆ, ਕਦੇ ਜੇਲ੍ਹ ਮੂਹਰੇ ਜਾ ਖੜਦੇ ਆ ਉੱਥੇ ਨਾਭੇ ਕਿ ਅਸੀਂ ਬੰਦੀ ਸਿੰਘਾਂ ਦੇ ਹਮਾਇਤੀ, ਸਿੱਖਾਂ ਦੇ ਹਮਾਇਤੀ ਆ। ਅੱਜ ਜ਼ਮੀਨ ਖੁੱਸ ਗਈ, ਅੱਜ ਉਹ ਟੋਲਦੇ ਫਿਰਦੇ ਆਲ ਪਤਾਲ ਵੀ ਕੋਈ ਨਾ ਕੋਈ ਮਾੜਾ ਮੋਟੇ ਪੈਰ ਲੱਗ ਜਾਣ। ਪਰ ਜਿਨ੍ਹਾਂ ਨੇ ਐਡੀਆਂ ਵੱਡੀਆਂ ਗਦਾਰੀਆਂ ਕੀਤੀਆਂ, ਪਿੱਠਾਂ ਨਾਲ ਛੁਰੇ ਮਾਰੇ ਆ, ਖੰਜਰ, ਮੈਂ ਛੁਰੇ ਕਿਹੜੇ, ਮੈਂ ਕਹਿੰਦਾ ਤਬਾਹ ਕੀਤਾ ਜਿਨ੍ਹਾਂ ਨੇ, ਔਰ ਕਿੱਡੀ ਵੱਡੀ ਘਟਨਾ ਜਥੇਦਾਰ ਕਾਉਂਕੇ ਵਾਲੀ, ਉਹ ਕਦੇ ਮੈਂ ਉਹਨਾਂ ਨੂੰ ਮਿਲੂ ਮਾੜਾ ਮੋਟਾ ਲਾਉਣਗੇ ਮੂੰਹ ਇਹਨਾਂ ਨੂੰ? ਪੁੱਛੋ ਘੇਰ ਕੇ ਸਵਾਲ ਇਹਨਾਂ ਨੂੰ, ਬਿਠਾਓ ਮੇਰੇ ਸਾਹਮਣੇ ਕਦੇ। ਲੋਕਾਂ ਨੂੰ ਵੀ ਕਹਿਣਾ ਚਾਹੁੰਦਾ ਵੀ ਹੁਣ ਚੱਲ ਪਏ ਇਹ ਆ ਪਿੰਡੋਂ ਪਿੰਡੀ ਇਹਨਾਂ ਦੇ ਚਮਚੇ ਮੂਹਰੇ ਤੁਰੇ ਫਿਰਦੇ ਆ। ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ, ਜਿਹੜਾ ਜਮੇ ਹੀ ਚਮਚੇ ਉਹਦਾ ਗੱਲ ਅੱਡ ਹੈ, ਪਰ ਯਾਰ ਜਿਹੜੇ ਮਾੜੇ ਮੋਟੇ ਹਾਲੇ ਵੀ ਜਿਨ੍ਹਾਂ ਦੇ ਅੰਦਰ ਅਣਖ ਗੈਰਤ ਹੈਗੀ ਆ, ਉਹ ਆਪਣੇ ਆਪ ਨੂੰ ਸਵਾਲ ਕਰੋ।
ਕਿ ਯਾਰ ਕੀ ਇਹ ਬੰਦੇ ਕਾਬਲ ਹੈਗੇ ਆ ਜਿਨ੍ਹਾਂ ਨੂੰ ਦੁਬਾਰਾ ਇਹ ਕਹਿੰਦੇ ਵੀ ਸਾਨੂੰ ਤੁਸੀਂ ਸੱਤਾ ਤੇ ਬਿਠਾ ਦਿਓ, ਸਾਨੂੰ ਕਾਬਜ਼ ਕਰਾ ਦਿਓ, ਸਾਨੂੰ ਪੰਜਾਬ ਸੰਭਾ ਦਿਓ, ਸਾਨੂੰ MP MLA ਬਣਾ ਦਿਓ? ਕੀ ਇਹ ਕਾਬਲ ਹੈਗੇ ਬੰਦੇ, ਯੋਗ ਹੈਗੇ? ਇਹਨਾਂ ਦੀਆਂ ਗੱਦਾਰੀਆਂ ਸਾਰੀਆਂ ਤੁਸੀਂ ਮਾਫ ਕਰਤੀਆਂ। ਕਿ ਤੁਹਾਡੇ ਅੰਦਰ ਇੰਨੀ ਵੀ ਗੈਰਤ ਨਹੀਂ ਹੈਗੀ ਤੁਸੀਂ ਉਹਨੂੰ ਘੇਰ ਕੇ ਸਵਾਲ ਪੁੱਛ ਸਕੋ ਵੀ ਭਾਈ ਆਹ ਕੀ ਤੁਹਾਨੂੰ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਬੰਦੇ ਸਹੀ ਰਾਹ 'ਤੇ ਤੁਰਨਗੇ, ਇਹ ਪੰਜਾਬ ਦੀ ਗੱਲ ਕਰਨਗੇ, ਕੌਮ ਦੀ ਗੱਲ ਕਰਨਗੇ? ਮਤਲਬ ਹੀ ਨਹੀਂ।
ਹਾਲਾਂਕਿ ਗਵਾਹ ਵੀ ਸੀਗੇ, ਗਵਾਹਾਂ ਨੂੰ ਮੁੜ ਤੋਂ ਕੀਤਾ, ਦਰਸ਼ਨ ਸਿੰਘ ਭਰੀ ਜਾਂਦਾ ਰਹੇ ਗਵਾਹੀ ਹੁਣ ਤੱਕ।
ਮੈਂ ਕਹਿੰਦਾ ਇੱਕ ਕੇਸ ਨਹੀਂ ਥਲੀ, ਇੱਕ ਕੇਸ ਨਹੀਂ, ਇਹ ਤਾਂ ਸੈਂਕੜੇ ਕੇਸ ਨੇ ਪੰਜਾਬ ਦੇ ਜਿਨ੍ਹਾਂ 'ਚ ਗਵਾਹ ਵੀ ਨੇ। ਹੁਣ ਅੱਜ ਮੇਰੀ ਗੱਲ ਸੁਣੋ, ਅੱਜ ਇਹਨਾਂ 'ਚੋਂ ਕਿਹੜਾ ਬਚਿਆ ਹੋਊ? ਘੋਟਣਾ ਵੀ ਮਰ ਗਿਆ ਅੱਜ, ਆਹ ਪਤਾ ਨਹੀਂ ਗੁਰਮੀਤ ਜਿਉਂਦਾ ਕਿ ਨਹੀਂ ਜਿਉਂਦਾ ਜਾਂ ਮਰ ਗਿਆ, ਸ਼ਿਵ ਕੁਮਾਰ ਹੋ ਗਿਆ ਜਾਂ ਉਹ ਦੂਜਾ ਸੋਢੀ ਹੋ ਗਿਆ DSP, ਕਿੰਨੇ ਤਾਂ ਮਰ ਹੀ ਗਏ ਹੋਣੇ ਆ। ਹੁਣ ਜੇ ਜਿਉਂਦੇ ਜੀ ਬੰਦੇ ਆਏ ਨਹੀਂ ਸਾਹਮਣੇ, ਮੰਨ ਲਓ ਕਿਸੇ ਜੇਲ੍ਹ 'ਚ ਨਹੀਂ ਗਏ, ਕੋਈ ਕੇਸ ਨਹੀਂ ਚੱਲਿਆ, ਤਾਂ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਜਿੰਨਾ ਹੁਣ ਆਹ ਦੇਖੋ ਨਾ, ਹੁਣ ਇਹੋ ਜਿਹੇ ਕਾਨੂੰਨ ਕਿਵੇਂ ਹੁਣ ਅੱਜ ਦੇ ਸਮੇਂ ਦੇ ਵਿੱਚ ਜਿਹੜਾ ਨਵੇਂ ਕਾਨੂੰਨਾਂ ਦੀ ਸੁਧਾਈ ਦੇ ਵਿੱਚ ਵੀ ਅਸੀਂ ਕਾਨੂੰਨਾਂ ਨੂੰ ਸੋਧ ਰਹੇ ਹਾਂ ਜੀ, ਅੰਗਰੇਜ਼ਾਂ ਵੇਲੇ ਦੇ ਕਾਲੇ ਕਾਨੂੰਨ ਬਣੇ ਸੀ, ਸੋਧ ਕੇ ਸਹੀ ਕਰ ਰਹੇ ਹਾਂ, ਉਹ ਉਹਨਾਂ ਦੀ ਆੜ ਦੇ ਵਿੱਚ ਕਿੰਨਾ ਕੁਛ ਹੋਰ ਜਿਹੜੇ ਕਾਲੇ ਕਾਨੂੰਨ ਲਿਆ ਰਹੇ ਨੇ, ਇਹ ਉਹ ਅੰਗਰੇਜ਼ਾਂ ਦੇ ਕਾਲੇ ਕਾਨੂੰਨਾਂ ਨਾਲੋਂ ਵੀ ਭੈੜੇ ਆ। ਆਹ ਹੁਣ ਨਵਾਂ ਸੈਂਟਰ ਜਿਹੜਾ ਲੈ ਕੇ ਆਇਆ ਸੋਧ ਕਰਕੇ ਵੀ ਕੋਈ ਕਿਸੇ ਵੀ ਬੰਦੇ ਨੂੰ ਤੁਸੀਂ ਪੁਲਿਸ ਹਿਰਾਸਤ ਦੇ ਵਿੱਚ 60 ਤੋਂ 90 ਦਿਨ ਲਈ ਰੱਖ ਸਕਦੇ ਆ। ਉੱਥੇ ਉਹਦੀ ਜਿਹੜੀ ਉਹਦੇ ਬਿਆਨ ਜਿਹੜੇ ਉਹਦੇ ਉਸ ਬੰਦੇ ਦੇ ਰਿਕਾਰਡ ਹੋਣੇ ਆ, ਉਹਦੀ ਵੀਡੀਓ ਬਣਨੀ ਆ ਜੋ ਥਾਣੇ ਦੇ ਵਿੱਚ ਕੋਈ ਪੁਲਿਸ ਹਿਰਾਸਤ 'ਚ ਬੰਦਾ ਹੋਊਗਾ, ਤਾਂ ਉਹ ਜਿਹੜਾ ਉਹਦੇ ਬਿਆਨ ਹੋਣੇ ਆ, ਉਹਨਾਂ ਬਿਆਨਾਂ ਨੂੰ ਮੰਨਿਆ ਜਾਊਗਾ ਜਾ ਕੇ ਗਾਹਾਂ ਅਦਾਲਤਾਂ ਦੇ ਵਿੱਚ। ਜਿਹੜਾ ਬੰਦਾ ਪੁਲਿਸ ਕੋਲੇ 3 ਮਹੀਨਿਆਂ 2 ਮਹੀਨਿਆਂ ਤੋਂ ਕੁੱਟ ਕੇ ਜੋ ਮਰਜ਼ੀ ਬੁਲਾ ਲਓ, ਜਾਣੀ ਜਮਾਂ ਲੋਕਾਂ ਨੂੰ ਖਤਮ ਕਰਨ ਦੀ ਤਿਆਰੀ ਹੋ ਰਹੀ ਆ। ਆਹ ਪਿਛਲੇ 2 ਮਹੀਨਿਆਂ 'ਚ ਥਲੀ ਕਿੰਨੇ ਪੁਲਿਸ ਦੇ ਮੁਕਾਬਲੇ ਹੋਏ ਆ, ਗੈਂਗਸਟਰ ਕਹਿ ਕੇ ਮਾਰ ਰਹੇ ਆ। ਅਸੀਂ ਕਹਿੰਦੇ ਜਿਹੜੇ ਬੰਦੇ ਨੇ ਗੁਨਾਹ ਕੀਤਾ ਫੜ ਕੇ ਅੰਦਰ ਦਿਓ, ਉਹਨੂੰ ਸਜ਼ਾ ਦੇਣੀ ਨਾ ਦੇਣੀ ਇਹ ਕਾਨੂੰਨ ਦਾ ਕੰਮ ਆ। ਕਾਨੂੰਨ ਦੇ ਮੁਤਾਬਕ ਸਜ਼ਾ ਦਾ ਹੱਕਦਾਰ ਉਹ ਸਜ਼ਾ ਪਾਊਗਾ, ਜੇਲ੍ਹ 'ਚ ਰਹੂਗਾ। ਇਹ ਪੁਲਿਸ ਨੂੰ ਕਿਹਨੇ ਅਧਿਕਾਰ ਦੇ ਦਿੱਤਾ ਵੀ ਚਲੋ ਜੀ ਅਸੀਂ ਬੰਦਾ ਫੜਿਆ ਜੀ, ਹੱਥ ਕੜੀ ਲਾਈ ਜੀ, ਉਹਨੇ ਕਿਹਾ ਨਹਿਰ ਦੇ ਉੱਤੇ ਸਾਡੀ ਹੈਰੋਇਨ ਦੱਬੀ ਹੋਈ ਹੈ ਜੀ, ਅਸੀਂ ਨਾਲ ਲੈ ਗਏ ਜੀ 50 60 ਬੰਦੇ 100 ਬੰਦੇ ਪੁਲਿਸ ਦੀ ਨਾਲ ਪੂਰੀ ਧਾੜ ਹੈ, ਉਹਦੇ ਲਿਜਾ ਕੇ ਉਹਨੂੰ ਬੰਦੇ ਨੂੰ ਉਹਨੇ ਜਦੋਂ ਹੈਰੋਇਨ ਕੱਢ ਕੇ ਦੇਣ ਲੱਗਿਆ, ਨਾਲ ਹੀ ਉਹਨੇ ਪਿਸਤੌਲ ਕੱਢਿਆ, ਉਹਨੇ ਗੋਲੀ ਚਲਾਤੀ ਚੱਕ ਕੇ, ਸਾਡੇ ਪੁਲਿਸ ਵਾਲੇ ਦੀ ਪੱਗ 'ਚ ਵੱਜੀ ਗੋਲੀ, ਅਸੀਂ ਮਾਰਤਾ। ਜਿਹੜੀ ਫਿਲਮੀ ਕਹਾਣੀ ਨਾਲ ਬੰਦਾ ਮਾਰਦੇ ਆ, ਇਹੀ ਕੁਛ ਤਾਂ 80 90 'ਚ ਹੋਇਆ। ਲੱਗਦਾ ਤੁਹਾਨੂੰ ਵੀ 100 ਬੰਦਾ ਪੁਲਿਸ ਦਾ ਹੋਵੇ, ਪਹਿਲੀ ਗੱਲ ਤਾਂ ਪਿਸਤੌਲ ਕੋਈ ਮਿੱਟੀ 'ਚ ਦੱਬਦਾ? ਜਾਂ ਤੁਸੀਂ ਮੰਨ ਲਓ ਦੱਬਿਆ ਵੀ ਪਿਆ, ਮੈਂ ਕਹਿੰਦਾ ਪਿਸਤੌਲ ਦੱਬਿਆ ਪਿਆ, ਉਹਦੀ ਹੈਰੋਇਨ ਦੱਬੀ ਪਈ ਹੈ, ਕੀ ਪੁਲਿਸ ਨੂੰ ਐ ਜਾਏ ਕਹੋਗੀ ਵੀ ਲੈ ਤੂੰ ਕੱਢ ਕੇ ਫੜਾ? ਉਹ ਕਹਿਣਗੇ ਦੱਸ ਕਿੱਥੇ ਭਾਈ ਦੱਬਿਆ, ਆਪ ਕੱਢਣਗੇ। ਤੇ ਕੀ ਉਹਨੇ ਤੁਹਾਡੇ ਕੋਲੇ 100 ਬੰਦੇ ਦੇ ਕੋਲੇ ਤੁਹਾਡੇ ਕੋਲ ਸਾਲਟਾਂ ਲੋਡ ਹੈ, ਉਹਨੇ ਐਡੀ ਛੇਤੀ ਕੌਕ ਕਰਕੇ ਤੁਹਾਡੇ ਤੇ ਗੋਲੀ ਚਲਾਤੀ?
ਇਹੀ ਕਹਾਣੀਆਂ ਯਾਰ 80-90 'ਚ ਹੋਈਆਂ ਸਾਡੇ ਨਾਲ। ਕੋਈ ਬੱਸ 'ਚੋਂ ਲਾਹ ਕੇ ਮਾਰਤਾ, ਕੋਈ ਮੋਟਰ ਤੋਂ ਚੱਕ ਕੇ ਮਾਰਤਾ, ਕੋਈ ਰਸਤੇ 'ਚ ਜਾਂਦਾ ਸਕੂਟਰ ਤੋਂ ਸਾਈਕਲ ਤੋਂ ਫੜ ਕੇ ਮਾਰਤਾ, ਕੋਈ ਸਵੇਰੇ ਜੰਗਲ ਪਾਣੀ ਗਿਆ ਮਾਰਤਾ, ਮੁੜ ਕੇ ਘਰੇ ਨਹੀਂ ਆਇਆ, ਕੋਈ ਪੜ੍ਹਨ ਗਿਆ ਮਾਰਤਾ। ਆਹੀ ਕੁਛ ਫਿਰ ਚੱਲ ਪਿਆ। ਉਦੋਂ ਪਹਿਲਾਂ ਇਹ ਬਦਮਾਸ਼ ਕਹਿ ਕੇ ਮਾਰਦੇ ਸੀ, ਫਿਰ ਅੱਤਵਾਦੀ ਕਹਿ ਕੇ ਮਾਰਨੇ ਸ਼ੁਰੂ ਕਰਤੇ, ਹੁਣ ਕੰਮ ਗੈਂਗਸਟਰ ਕਹਿ ਕੇ ਮਾਰ ਦੇਣਗੇ, ਨਸ਼ਾ ਤਸਕਰ ਕਹਿ ਕੇ ਮਾਰ ਦੇਣਗੇ। ਇਹ ਕੰਮ ਇਹ ਸਾਨੂੰ ਲੱਗਦਾ ਨਾ ਵੀ ਅੱਜ ਯਾਰ ਸਾਡੇ ਤੇ ਨਹੀਂ ਪਈ, ਸਾਨੂੰ ਲੱਗਦਾ ਇਹ ਵਾਰੀ ਸਭ ਦੀ ਆਉਣੀ ਹੈ, ਇੱਥੇ ਕਿਹਨੂੰ ਬਖਸ਼ਣਗੇ ਇਹ? ਸਾਨੂੰ ਲੱਗਦਾ ਅੱਜ ਕੋਈ ਨਸ਼ਾ ਤਸਕਰ ਮਾਰਤਾ, ਗੈਂਗਸਟਰ ਮਾਰਤਾ, ਲੋਕ ਮੰਨ ਵੀ ਲੈਂਦੇ ਵੀ ਯਾਰ ਗੈਂਗਸਟਰ ਸੀ, ਬੰਦਾ ਮਾੜਾ ਸੀ, ਮਾਰਤਾ, ਚੰਗਾ ਹੋਇਆ। ਮਾਰਨ ਦਾ ਅਧਿਕਾਰ ਕੌਣ ਦਿੰਦਾ? ਇਹ ਲੋਕਾਂ ਨੂੰ ਸੋਚਣ ਦੀ ਲੋੜ ਆ ਥਲੀ ਸਿਆਂ ਕਿ ਇਹ ਗੱਲ ਸਹੇ ਦੀ ਨਹੀਂ, ਗੱਲ ਪਹੇ ਦੀ ਹੈ। ਕਿ ਜਿਵੇਂ ਸਟੇਟ ਪੁਲਿਸ ਰਾਜ ਵੱਲ ਵਧ ਰਹੀ ਹੈ, ਪੁਲਿਸ ਨੂੰ ਤਾਕਤਾਂ ਦੁਬਾਰੇ ਫਿਰ ਉਹੀ ਦਿੱਤੀਆਂ ਜਾ ਰਹੀਆਂ, ਪਾਵਰਾਂ ਉਹੀ ਦਿੱਤੀਆਂ ਜਾ ਰਹੀਆਂ, ਜੋ ਮਰਜ਼ੀ ਪੁਲਿਸ ਚੱਕ ਕੇ, ਜੋ ਮਰਜ਼ੀ ਕਾਨੂੰਨ ਲਾ ਕੇ ਅੰਦਰ ਸਿੱਟ ਦੇ, ਜੋ ਮਰਜ਼ੀ ਮਾਰ ਦੇ, ਖਪਾ ਦੇ, ਉਹੀ ਕੰਮ ਦੁਬਾਰਾ ਚੱਲੂਗਾ ਜੇ ਅੱਜ ਨਾ ਲੋਕ ਉੱਠੇ ਤੇ ਨਾ ਲੋਕ ਵਿਰੋਧ ਕੀਤਾ ਲੋਕਾਂ ਨੇ, ਨਾ ਜਾਗੇ ਲੋਕ।
ਬਿਲਕੁਲ। ਸੋ ਇੱਕ ਵਾਰ ਫਿਰ ਤੋਂ ਜਥੇਦਾਰ ਗੁਰਦੇਵ ਸਿੰਘ ਕਾਉਂਕੇ ਹੋਰਾਂ ਦੀ ਗੱਲ ਤੁਰੀ ਹੈ। ਪਰਿਵਾਰ ਦੇਖ ਰਿਹਾ ਹੈ ਔਰ ਪਰਿਵਾਰ ਤਸ਼ੱਦਦ ਦੀ ਕਹਾਣੀ ਵੀ ਦੱਸ ਰਿਹਾ ਔਰ ਇਹਦੇ ਲਈ ਉਸ ਸਮੇਂ ਦੀ ਮੌਜੂਦਾ ਸਰਕਾਰ ਜਿਹੜੀ ਉਸ ਸਮੇਂ ਮੌਜੂਦ ਸੀ, ਬਾਦਲ ਸਰਕਾਰ ਭਾਈਵਾਲ ਜਿਹੜੀ ਬੀਜੇਪੀ ਦੇ ਨਾਲ ਰਹਿੰਦੀ ਹੈ, ਤਾਂ ਉਹ ਸਵਾਲਾਂ ਦੇ ਕਟਹਿਰੇ 'ਚ ਆਣ ਖੜ੍ਹੀ ਹੋਈ ਹੈ। ਤਾਂ ਹੁਣ ਜ਼ਰੂਰ ਇਹਦੇ ਬਾਬਤ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਉੱਤੇ ਜਿਵੇਂ ਜਾਂ ਕਿਉਂਕਿ ਪ੍ਰਕਾਸ਼ ਸਿੰਘ ਬਾਦਲ ਤਾਂ ਨਹੀਂ ਹੈ, ਤਾਂ ਇਹਦੇ ਉੱਤੇ ਜ਼ਰੂਰ ਆਪਣਾ ਪੱਖ ਉਹਨਾਂ ਨੂੰ ਕਲੀਅਰ ਕਰਨਾ ਚਾਹੀਦਾ। ਗੁਰਪ੍ਰੀਤ ਸਿੰਘ ਦੇ ਨਾਲ Jagdeep Singh Thali, punjabi lok channel.